ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੇ ਨਾਵਲ ਸੂਰਜ ਦੀ ਧੀ ਦਾ ਭਾਗ ਦੂਜਾ। ਸੀ ਕਿਸ਼ਤੀ ਤਾਂ ਭਾਵੇਂ ਮਿਲ ਗਈ, ਪਰ ਉਹ ਵੀ ਘੁੰਮਣ ਘੇਰੀਆਂ 'ਚ ਰਹੀ। ਆਸ ਜਿਹੜੀ ਨੂੰ ਸੀ ਉਹ ਪਾਲਦੀ, ਉਹ ਦੱਬੀ ਰਾਤਾਂ ਹਨੇਰੀਆਂ 'ਚ ਰਹੀ। ਕਿਉਂਕਿ ਉਹਨੇ ਜਤ ਸਤ ਰੱਖਿਆ, ਇੱਛਾ ਉਸ ਦੀਆਂ ਜ਼ਰਾ ਦੇਰੀਆਂ 'ਚ ਰਹੀ। ਕਾਂਡ 9। ਇੱਕ ਦਿਨ ਘਰ ਦਾ ਕੰਮ ਮੁਕਾ ਕੇ ਜਸਪ੍ਰੀਤ ਸੋਫੇ ਉੱਤੇ ਬੈਠ ਕੇ ਟੀਵੀ ਤੇ ਚੱਲ ਰਹੀ ਇੱਕ ਡਾਕਟਰ ਦੀ ਮੁਲਾਕਾਤ ਵੇਖਣ ਲੱਗ ਪਈ, ਜਿਸ ਵਿੱਚ ਇੱਕ ਡਾਕਟਰ ਦੱਸ ਰਿਹਾ ਸੀ ਕਿ ਮਾਨਸਿਕ ਤਣਾਅ ਨੂੰ ਘਟਾਉਣ ਖਾਤਰ ਆਪਣੇ ਮਨ ਨੂੰ ਕਿਸੇ ਹੋਰ ਦਿਲਚਸਪ ਵਿਸ਼ੇ ਵੱਲ ਲਿਜਾਣਾ ਚਾਹੀਦਾ ਹੈ ਤੇ ਜੇ ਖਿਆਲ ਪਛਤਾਵੇ ਵਾਲੇ ਹੋਣ ਤਾਂ ਉਹਨਾਂ ਨੂੰ ਕਿਸੇ ਦੂਸਰੇ ਖਿਆਲ ਨਾਲ ਪਿੱਛੇ ਕਰ ਦੇਣਾ ਚਾਹੀਦਾ ਹੈ। ਉਹ ਉਸ ਡਾਕਟਰ ਦੀ ਸਪੀਚ ਵਿੱਚ ਐਨੀ ਖੋ ਗਈ ਕਿ ਉਸ ਨੂੰ ਪਤਾ ਹੀ ਨਹੀਂ ਲੱਗਿਆ ਕਦ ਭੁਪਿੰਦਰ ਚੁੱਪ ਕੇ ਘਰ ਅੰਦਰ ਆ ਗਿਆ ਸੀ। ਫਿਰ ਕੁਝ ਦੇਰ ਬਾਅਦ ਹਰ ਰੋਜ਼ ਵਾਂਗ ਭੁਪਿੰਦਰ ਨੇ ਫਰਿੱਜ ਵਿੱਚੋਂ ਕੁਝ ਕੱਢ ਕੇ ਖਾਧਾ। ਉਸ ਤੋਂ ਬਾਅਦ ਉਹ ਉਸ ਦੇ ਕੋਲ ਆ ਕੇ ਬੈਠ ਗਿਆ। ਉਸ ਨੂੰ ਵੇਖ ਕੇ ਉਹ ਜ਼ਰਾ ਤ੍ਰਭਕੀ, ਪਰ ਭੁਪਿੰਦਰ ਉਸ ਨੂੰ ਬੜੇ ਪਿਆਰ ਨਾਲ ਬੋਲਿਆ, ਹੋਰ ਦੱਸੋ ਤੁਹਾਡੇ ਕੀ ਹਾਲ ਨੇ? ਖਾਸ ਨਹੀਂ, ਬੋਰ ਹੋ ਜਾਂਦੀ ਆ ਬਹੁਤੀ ਵਾਰੀ ਘਰ ਰਹਿ ਕੇ। ਸੋਚਦੀ ਹਾਂ ਮੰਮੀ ਨੂੰ ਘਰ ਰਹਿਣ ਲਈ ਆਖ ਕੇ ਉਹਨਾਂ ਦੀ ਥਾਂ ਤੇ ਮੈਂ ਗੈਸ ਸਟੇਸ਼ਨ ਉੱਤੇ ਜਾਣਾ ਸ਼ੁਰੂ ਕਰ ਦੇਵਾਂ, ਜਸਪ੍ਰੀਤ ਨੇ ਸੁਭਾਵਿਕ ਕਿਹਾ। ਭੁਪਿੰਦਰ ਉਸ ਵੱਲ ਸਰਕ ਕੇ ਬੋਲਿਆ, ਮੰਮੀ ਘਰ ਬੈਠਣ ਵਾਲੀ ਨਹੀਂ ਭਾਬੀ, ਮੈਂ ਕੋਸ਼ਿਸ਼ ਕਰ ਲਵਾਂਗਾ ਆਪਣੇ ਜ਼ੋਰ ਉੱਤੇ, ਜੇ ਮੰਨ ਗਈ। ਕਈ ਵਾਰ ਮੇਰੀ ਉਹ ਸੁਣ ਲੈਂਦੀ ਹੈ। ਚੰਗਾ ਫਿਰ ਤੂੰ ਪੁੱਛੀਂ ਜ਼ਰਾ ਮੰਮੀ ਨੂੰ, ਤੇ ਮੈਂ ਤੇਰੇ ਵੀਰ ਤੋਂ ਵੀ ਮੰਮੀ ਉੱਤੇ ਹੋਰ ਜ਼ੋਰ ਪਵਾ ਦੇਵਾਂਗੀ, ਦਿਲਚਸਪੀ ਨਾਲ ਜਸਪ੍ਰੀਤ ਨੇ ਕਿਹਾ। ਕਰਦਾ ਕੋਈ ਹੀਲਾ, ਨਹੀਂ ਤਾਂ ਤੁਸੀਂ ਘਰ ਬੈਠੇ ਮੁਰਝਾ ਜਾਵੋਗੇ। ਤੁਸੀਂ ਇੰਨੇ ਸੋਹਣੇ ਹੋ, ਅੰਤਾਂ ਦਾ ਰੂਪ ਹੈ ਤੁਹਾਡੇ ਉੱਤੇ, ਮੈਨੂੰ ਪਾਗਲ ਕਰ ਦਿੱਤਾ ਤੁਹਾਡੇ ਰੂਪ ਨੇ। ਉਹ ਜਸਪ੍ਰੀਤ ਵੱਲ ਤੱਕਣ ਲੱਗ ਪਿਆ। ਬਿਨਾਂ ਉਸ ਵੱਲ ਮੂੰਹ ਕੀਤਿਆਂ ਜਸਪ੍ਰੀਤ ਬੋਲੀ, ਤੇਰੀ ਜਨਾਨੀ ਵੀ ਤਾਂ ਮਾੜੀ ਨਹੀਂ ਭੁਪਿੰਦਰ, ਉਹ ਵੀ ਤਾਂ ਸੋਹਣੀ ਦਿੱਖ ਹੈ। ਤੇਰੀ ਗੱਲ ਹੋਰ ਹੈ, ਤੈਨੂੰ ਵੇਖ ਕੇ ਰਾਤ ਨੂੰ ਭਲਾ ਨੀਂਦ ਆ ਸਕਦੀ ਹੈ? ਉਹ ਹਲਕਾ ਮੁਸਕਰਾਇਆ। ਨਾ ਕਿਵੇਂ ਆ ਮੇਰੀ ਗੱਲ ਹੋਰ? ਇਸ ਵਾਰ ਜਸਪ੍ਰੀਤ ਦੀ ਆਵਾਜ਼ ਵਿੱਚ ਖਿਝ ਸੀ। ਤੁਸੀਂ ਆਪ ਸ਼ੀਸ਼ੇ ਅੱਗੇ ਖੜ੍ਹ ਕੇ ਵੇਖਣਾ ਤੇ ਫਿਰ ਆਪਣੇ ਆਪ ਨੂੰ ਸੁਖਚੈਨ ਨਾਲ ਮਿਲਾਉਣਾ। ਇਹ ਆਖ ਭੁਪਿੰਦਰ ਨੇ ਮਲਕੜੇ ਜਸਪ੍ਰੀਤ ਦਾ ਹੱਥ ਫੜ ਲਿਆ ਅਤੇ ਉਸ ਨੂੰ ਚੁੰਮ ਲਿਆ। ਪਰ ਜਸਪ੍ਰੀਤ ਨੇ ਆਪਣਾ ਹੱਥ ਛੁਡਾ ਕੇ ਕਿਹਾ, ਵੇਖ ਮਖੌਲ ਰਿਹਾ ਇੱਕ ਪਾਸੇ, ਇੰਜ ਨਾ ਸੋਚੀਂ ਮੇਰੇ ਬਾਰੇ ਕਦੇ ਵੀ।
ਇਹ ਆਖ ਕੇ ਉਹ ਉੱਠ ਖੜ੍ਹੀ ਹੋਈ। ਭੁਪਿੰਦਰ ਸਰੀਰੋਂ ਬੜਾ ਤਾਕਤਵਰ ਸੀ। ਉਹ 6 ਫੁੱਟ ਉੱਚਾ ਤੇ ਭਰਵੇਂ ਸਰੀਰ ਵਾਲਾ ਜਵਾਨ ਸੀ। ਉਹ ਵੀ ਜਸਪ੍ਰੀਤ ਦੇ ਨਾਲ ਹੀ ਉੱਠ ਖੜ੍ਹਿਆ ਤੇ ਫਿਰ ਉਸਨੇ ਅਚਾਨਕ ਬੜੀ ਫੁਰਤੀ ਤੇ ਆਸਾਨੀ ਨਾਲ ਜਸਪ੍ਰੀਤ, ਜੋ ਮਸੀਂ 49 ਜਾਂ 50 ਕਿੱਲੋ ਦੀ ਸੀ, ਨੂੰ ਗੋਦੀ ਵਿੱਚ ਚੁੱਕਿਆ ਤੇ ਪੌੜੀਆਂ ਚੜ੍ਹ ਕੇ ਉਹਨੂੰ ਉਸਦੇ ਕਮਰੇ ਵਿੱਚ ਲੈ ਗਿਆ। ਭਾਵੇਂ ਉਸ ਦੌਰਾਨ ਜਸਪ੍ਰੀਤ ਉਸ ਤੋਂ ਛੁੱਟਣ ਦੀ ਬਹੁਤ ਕੋਸ਼ਿਸ਼ ਕਰਦੀ ਰਹੀ, ਉਸ ਵਕਤ ਉਹ ਬਹੁਤ ਹੀ ਬੌਂਦਲ ਗਈ। ਅਥਾਹ ਤਾਕਤ ਦੇ ਅੱਗੇ ਉਸਨੇ ਆਪਣੇ ਆਪ ਨੂੰ ਬਹੁਤ ਕਮਜ਼ੋਰ ਮਹਿਸੂਸ ਕੀਤਾ, ਪਰ ਉਸ ਅੰਦਰ ਗਿਲਾਨੀ ਤੇ ਗੁੱਸਾ ਭਰਨ ਲੱਗੇ। ਜਦੋਂ ਉਸਨੇ ਉਸ ਨੂੰ ਬਿਸਤਰ ਉੱਤੇ ਬਿਠਾ ਲਿਆ ਤਦ ਉਹ ਉਸ ਦੇ ਪੈਰੀਂ ਹੱਥ ਲਾ ਕੇ ਬੋਲਿਆ, ਤੂੰ ਮੇਰਾ ਅਸਲੀ ਪਿਆਰ ਹੈ। ਜਦੋਂ ਪਹਿਲੇ ਦਿਨ ਮੈਂ ਤੈਨੂੰ ਵੇਖਿਆ ਸੀ, ਬਸ ਮੈਂ ਤੇਰਾ ਹੋ ਗਿਆ ਸੀ। ਆਹ 2 ਸਾਲ ਤੂੰ ਪਤਾ ਨਹੀਂ ਕਿਉਂ ਮੈਨੂੰ ਆਪਣੇ ਨੇੜੇ ਨਹੀਂ ਲੱਗਣ ਦਿੱਤਾ ਤੇ ਜਦੋਂ ਮੈਂ ਦੁਪਹਿਰੇ ਆਉਂਦਾ ਹਾਂ ਤੂੰ ਕੁੰਡਾ ਲਾ ਕੇ ਕਮਰੇ ਵਿੱਚ ਵੜ ਜਾਂਦੀ ਹੈ। ਤੈਨੂੰ ਨਹੀਂ ਪਤਾ ਕਿ ਮੈਂ ਇਸੇ ਆਸ ਵਿੱਚ ਘਰ ਆਉਂਦਾ ਕਿ ਤੈਨੂੰ ਮੈਂ ਆਪਣੀ ਬਣਾ ਲਵਾਂ, ਪਰ ਤੂੰ ਹਮੇਸ਼ਾ ਕੁੰਡਾ ਬੰਦ ਰੱਖਦੀ ਹੈ। ਮੇਰਾ ਬੁਰਾ ਹਾਲ ਹੈ ਤੇਰੇ ਪਿਆਰ ਵਿੱਚ। ਤੈਨੂੰ ਪਤਾ ਕਿ ਉਜਾਗਰਵੀਰ ਤੋਂ ਤਾਂ ਕੁਝ ਨਹੀਂ ਹੋਣ ਵਾਲਾ, ਪਰ ਆਪਾਂ ਕੁਝ ਕਰ ਸਕਦੇ ਹਾਂ। ਕੋਈ ਬੱਚਾ ਹੋ ਜਾਵੇਗਾ, ਤੂੰ ਵੀ ਖੁਸ਼ ਤੇ ਮੈਂ ਵੀ। ਮੇਰੀ ਇਹ ਬੇਨਤੀ ਮੰਨ ਲੈ ਭਾਬੀ। ਕੀ ਤੇਰਾ ਦਿਮਾਗ ਖਰਾਬ ਹੈ ਬਦਤਮੀਜ਼? ਕੋਈ ਨਸ਼ਾ ਕੀਤਾ ਹੋਇਆ ਤੂੰ? ਮੈਨੂੰ ਲੱਗਦਾ ਕਿ ਤੇਰਾ ਸਿਰ ਫਿਰ ਗਿਆ। ਗੰਦੇ ਲੋਕ। ਵੇਖ, ਧਿਆਨ ਨਾਲ ਸੁਣ ਮੇਰੀ ਗੱਲ। ਮੈਂ ਬਹੁਤ ਖੁਸ਼ ਹਾਂ ਤੇਰੇ ਵੀਰੇ ਨਾਲ, ਬਹੁਤ ਪਿਆਰ ਕਰਦਾ ਉਹ ਮੈਨੂੰ। ਫਿਰ ਤੇਰੇ ਘਰ ਵਾਲੀ ਹੈ, ਤੂੰ ਆਪਣੀ ਅੱਗ ਉਸ ਨਾ ਬੁਝਾ, ਪਾਸੇ ਹਟ ਜਾ। ਜਸਪ੍ਰੀਤ ਗੁੱਸੇ ਵਿੱਚ ਬੋਲੀ। ਭੁਪਿੰਦਰ ਉਸ ਦਾ ਫਿਰ ਹੱਥ ਫੜ ਕੇ ਮਿੰਨਤਾਂ ਕਰਨ ਲੱਗ ਪਿਆ। ਕੋਈ ਦੇਰ ਬਾਅਦ ਜਦੋਂ ਉਹ ਹੋਰ ਜ਼ਬਰਦਸਤੀ ਉੱਤੇ ਉਤਰ ਆਇਆ ਤਾਂ ਉਹ ਕੜਕੀ, ਬੰਦੇ ਦਾ ਪੁੱਤ ਆਂ, ਪਾਸੇ ਹਟ ਜਾ, ਨਹੀਂ ਅੱਜ ਇਸ ਘਰ ਵਿੱਚ ਪੁਲਿਸ ਆਵੇਗੀ, ਬਲਾਤਕਾਰ ਦਾ ਕੇਸ ਕਰਾਂਗੀ ਮੈਂ ਤੇਰੇ ਉੱਤੇ। ਮੈਨੂੰ ਨਹੀਂ ਕਿਸੇ ਦਾ ਡਰ, ਹਾਂ ਬਿਲਕੁਲ ਵੀ ਕਿਸੇ ਦਾ ਡਰ ਨਹੀਂ ਹੈ ਮੈਨੂੰ। ਸਭ ਤੋਂ ਜ਼ਿਆਦਾ ਮੈਨੂੰ ਆਪਣੀ ਇੱਜ਼ਤ ਪਿਆਰੀ ਹੈ। ਕੰਨ ਖੋਲ੍ਹ ਕੇ ਸੁਣ ਤੂੰ ਕਿ ਮੈਨੂੰ ਕਿਸੇ ਮਰਦ ਦੀ ਲੋੜ ਨਹੀਂ ਹੈ। ਜੋ ਮੇਰਾ ਮਰਦ ਹੈ ਨਾ, ਮੈਂ ਉਸ ਨਾਲ ਬਹੁਤ ਖੁਸ਼ ਹਾਂ। ਤੁਰਦਾ ਬਣ ਇੱਥੋਂ, ਵੱਡਾ ਆਇਆ ਆਸ਼ਿਕ। ਜਸਪ੍ਰੀਤ ਨੇ ਡਰ ਵਿੱਚ ਆਪਣੇ ਮੱਥੇ ਉੱਤੇ ਆਏ ਪਸੀਨੇ ਨੂੰ ਪੂੰਝਿਆ। ਇਹ ਸੁਣ ਕੇ ਭੁਪਿੰਦਰ ਦੇ ਅੰਦਰਲੀ ਉਤੇਜਿਤ ਹੋਈ ਹਵਸ ਠੰਡੀ ਪੈਣ ਲੱਗੀ ਤੇ ਉਸਨੇ ਤਰਲਾ ਕੀਤਾ, ਮੈਂ ਜ਼ਬਰਦਸਤੀ ਥੋੜ੍ਹਾ ਕਰਨੀ ਹੈ ਭਾਬੀ, ਮੈਂ ਤਾਂ ਤੈਨੂੰ ਆਪਣੇ ਪਿਆਰ ਦਾ ਵਾਸਤਾ ਦਿੰਦਾ ਹਾਂ ਕਿ ਤੂੰ ਮੇਰੀ ਮੰਨ ਲੈ। ਤੂੰ ਵੇਖੀਂ ਕਿਵੇਂ ਤੈਨੂੰ ਮੈਂ ਇਸੇ ਘਰ ਵਿੱਚ ਰਾਣੀ ਬਣਾਵਾਂਗਾ। ਮੈਨੂੰ ਤੇਰੇ ਵਰਗੇ ਚਰਿੱਤਰਹੀਣ ਬੰਦੇ ਨਾਲ ਕੋਈ ਲੋੜ ਨਹੀਂ ਅਜਿਹੇ ਰਿਸ਼ਤੇ ਗੰਢਣ ਦੀ, ਤੇ ਨਾ ਮੈਂ ਇਸ ਘਰ ਦੀ ਰਾਣੀ ਬਣਨਾ ਕਿਸੇ ਬੇਗਾਨੇ ਮਰਦ ਦੇ ਸਿਰ ਤੇ। ਬਹੁਤ ਹੀ ਅੱਗ ਲੱਗੀ ਹੋਈ ਹੈ ਤਾਂ ਸੁਖਚੈਨ ਤੇਰੇ ਕੋਲ, ਨਹੀਂ ਕਿਤੇ ਬਾਹਰ ਖੇਹ ਖਾ। ਤੈਨੂੰ ਪਤਾ ਨਹੀਂ ਕਿ ਮੇਰਾ ਪਤੀ ਹੈ, ਮੈਂ ਕਿਉਂ ਮੰਨਾਂ ਤੇਰੀ ਇਹ ਖੇਹ ਖਾਣ ਵਾਲੀ ਗੱਲ।
ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਬੈਠ ਕੇ ਮੈਂ ਉਜਾਗਰ ਨੂੰ ਆਪਣਾ ਮਾਹੀ ਮੰਨਿਆ ਤੇ ਤੂੰ ਧਿਆਨ ਨਾਲ ਸੁਣ ਲੈ, ਜੇ ਕਿਸੇ ਅਸਲ ਦਾ ਕਿ ਜੋ ਉਜਾਗਰ ਦੀ ਥਾਂ ਮੇਰੇ ਦਿਲ ਵਿੱਚ ਹੈ ਉਹ ਕੋਈ ਵੀ ਮਰਦ ਨਹੀਂ ਲੈ ਸਕਦਾ। ਸਮਝ ਆਈ ਕਿ ਨਹੀਂ? ਤੇਰੀਆਂ ਨਜ਼ਰਾਂ ਉੱਤੇ ਮੈਨੂੰ ਪਹਿਲਾਂ ਤੋਂ ਹੀ ਸ਼ੱਕ ਸੀ। ਤੂੰ ਜੋ ਲਾ ਸੁਣਾ ਕੇ ਗੱਲਾਂ ਕਰਦਾ ਆ ਰਿਹਾ ਸੀ, ਉਸ ਤੋਂ ਵੀ ਮੈਂ ਭਾਂਪ ਲਿਆ ਸੀ ਕਿ ਤੇਰੇ ਮਨ ਵਿੱਚ ਖੋਟ ਹੈ ਤੇ ਮੈਨੂੰ ਲੱਗਦਾ ਸੀ ਕਿ ਤੂੰ ਕਦੇ ਮੈਨੂੰ ਹੱਥ ਪਾਵੇਂਗਾ। ਤਦੇ ਤੇਰੇ ਇਸੇ ਵੇਲੇ ਘਰ ਆਉਣ ਤੇ ਕੁੰਡਾ ਮਾਰ ਕੇ ਮੈਂ ਤੇਰੇ ਦਰਸ਼ਨ ਨਹੀਂ ਸੀ ਕਰਦੀ। ਅੱਜ ਉਹ ਸ਼ੱਕ ਤੂੰ ਦੂਰ ਕਰ ਦਿੱਤਾ, ਹੁਣ ਚੁੱਪ ਕਰਕੇ ਵਾਪਸ ਚਲਿਆ ਜਾ। ਤੇਰੀ ਇਸ ਕਰਤੂਤ ਬਾਰੇ ਮੈਂ ਅੱਜ ਸ਼ਾਮ ਨੂੰ ਘਰ ਵਿੱਚ ਸਭ ਦੇ ਸਾਹਮਣੇ ਗੱਲ ਜ਼ਰੂਰ ਕਰਾਂਗੀ, ਬਲਕਿ 3 ਵਜੇ ਡੈਡ ਨੇ ਆਉਣਾ, ਮੈਂ ਤੇਰੀ ਇਹ ਕਰਤੂਤ ਉਹਨਾਂ ਨੂੰ ਵੀ ਦੱਸਾਂਗੀ। ਫੇਰ ਭੁਪਿੰਦਰ ਮਿੰਨਤਾਂ ਉੱਤੇ ਆ ਗਿਆ। ਚਲੋ ਠੀਕ ਹੈ, ਤੁਹਾਡੀ ਮਰਜ਼ੀ। ਮੈਂ ਸੋਚਿਆ ਉਜਾਗਰ ਵੀਰ ਕਮਜ਼ੋਰ ਹੈ। ਚਲੋ ਹਾਂ, ਚਲੋ ਚਲੋ, ਪਰ ਕੋਈ ਨਹੀਂ, ਠੀਕ ਠੀਕ, ਤੁਸੀਂ ਠੀਕ, ਮੇਰੇ ਕੋਲੋਂ ਗਲਤੀ ਹੋ ਗਈ। ਮੈਂ ਸਿਰਫ ਪੁੱਛਿਆ ਹੀ ਹੈ ਤੇ ਤੁਸੀਂ ਨਾ ਕਰ ਦਿੱਤੀ, ਬਸ ਮੈਂ ਸਮਝ ਗਿਆ। ਵਾਅਦਾ ਕਰਦਾ ਮੈਂ ਮੁੜ ਕੇ ਕਦੇ ਇੰਜ ਨਹੀਂ ਕਰਾਂਗਾ ਤੇ ਕਦੇ ਇੰਜ ਤੁਹਾਡੇ ਬਾਰੇ ਨਹੀਂ ਸੋਚਾਂਗਾ। ਕਿਰਪਾ ਕਰਕੇ ਮਾਫ ਕਰ ਦਿਓ ਮੈਨੂੰ। ਤੂੰ ਮੈਨੂੰ ਸਿਰਫ ਪੁੱਛਿਆ ਨਹੀਂ ਸਮਝਿਆ, ਤੂੰ ਬਲਕਿ ਮੈਨੂੰ ਧੱਕੇ ਨਾਲ ਚੁੱਕ ਕੇ ਹੇਠਾਂ ਤੋਂ ਇੱਥੇ ਉੱਪਰ ਲੈ ਕੇ ਆਇਆ, ਬਾਵਜੂਦ ਮੇਰੇ ਰੋਕਣ ਤੇ। ਇਹਨੂੰ ਪੁੱਛਣਾ ਨਹੀਂ ਕਹਿੰਦੇ, ਇਹਨੂੰ ਜ਼ਬਰਦਸਤੀ ਕਿਹਾ ਜਾਂਦਾ। ਤੇਰੀ ਇਸ ਹਰਕਤ ਦਾ ਸਭ ਨੂੰ ਪਤਾ ਲੱਗਣਾ ਚਾਹੀਦਾ। ਫਿਰ ਉਹ ਉਸ ਦੇ ਪੈਰੀਂ ਡਿੱਗ ਕੇ ਮਾਫੀ ਮੰਗਣ ਲੱਗ ਪਿਆ ਤੇ ਕਾਫੀ ਦੇਰ ਉਹਦੇ ਮਿੰਨਤਾਂ ਤਰਲੇ ਕਰਦਾ ਰਿਹਾ। ਕੁਝ ਦੇਰ ਉਹ ਚੁੱਪ ਰਹੀ ਤੇ ਅਖੀਰ ਨੂੰ ਬੋਲੀ, ਖਬਰਦਾਰ ਜੇ ਕਦੇ ਮੇਰੇ ਵੱਲ ਤੂੰ ਗੰਦੀ ਨਜ਼ਰ ਨਾ ਵੇਖਿਆ। ਜੀ ਜੀ ਭਾਬੀ ਜੀ, ਆਖ ਕੇ ਭੁਪਿੰਦਰ ਕਾਰ ਦੀਆਂ ਚਾਬੀਆਂ ਚੁੱਕ ਕੇ ਬੋਲਿਆ, ਕਿਸੇ ਕੋਲ ਗੱਲ ਨਾ ਕਰਨੀ ਕਿਰਪਾ ਕਰਕੇ। ਆ ਹੱਥ ਜੋੜੇ, ਅੱਜ ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਬਸ ਮਾਫ ਕਰ ਦਿਓ। ਇੰਝ ਸਮਝੋ ਕਿ ਇੱਕ ਸੁਪਨਾ ਸੀ, ਗਲਤੀ ਮਾਫ ਕਰਨਾ ਕਿਰਪਾ ਕਰਕੇ, ਗਲਤੀ ਮਾਫ ਕਰ ਦਿਓ। ਜਸਪ੍ਰੀਤ ਉਸ ਵੱਲ ਨਫ਼ਰਤ ਨਾਲ ਵੇਖਦੀ ਰਹੀ, ਪਰ ਬੋਲੀ ਕੁਝ ਨਾ ਤੇ ਉਹ ਬਾਹਰ ਨਿਕਲ ਗਿਆ। ਜਸਪ੍ਰੀਤ ਪਸੀਨੇ ਨਾਲ ਭਰ ਗਈ ਸੀ ਤੇ ਉਸ ਦਾ ਦਿਲ ਬਹੁਤ ਜ਼ੋਰ ਨਾਲ ਧੜਕ ਰਿਹਾ ਸੀ। ਉਹ ਅੰਦਰੋਂ ਬਹੁਤ ਡਰ ਗਈ ਸੀ ਤੇ ਉਹ ਆਪਣੇ ਦਹਿਲੇ ਹੋਏ ਮਨ ਨਾਲ ਸੋਚਣ ਲੱਗੀ, ਕੀ ਕਰਦੀ ਜੇ ਇਹ ਜ਼ਬਰਦਸਤੀ ਕਰ ਜਾਂਦਾ? ਮੇਰੀ ਕਿਸ ਨੇ ਸੁਣਨੀ ਸੀ? ਇਹ ਮੇਰੇ ਸੱਸ ਤੇ ਸਹੁਰਾ ਆਪਣੇ ਇਸ ਪੁੱਤਰ ਦੀਆਂ ਸਿਫਤਾਂ ਕਰਦੇ ਥੱਕਦੇ ਨਹੀਂ, ਇਹਨਾਂ ਨੇ ਕਦ ਖੜਨਾ ਸੀ ਮੇਰੇ ਨਾਲ? ਜੇ ਪੁਲਿਸ ਸੱਦਦੀ ਤਾਂ ਸਭ ਪਾਸੇ ਰੌਲਾ ਪੈ ਜਾਂਦਾ ਤੇ ਸ਼ਾਇਦ ਇਹ ਚਲੋ ਚੰਗਾ ਹੋਇਆ ਕਿ ਗੰਦਾ ਬੰਦਾ ਗਲੋਂ ਜਲਦੀ ਲਹਿ ਗਿਆ। ਉਹ ਕਾਫੀ ਦੇਰ ਇਸ ਘਟਨਾ ਬਾਰੇ ਸੋਚਦੀ ਰਹੀ ਤੇ ਉਸਦੇ ਹੱਥ ਅਜੇ ਵੀ ਕੰਬ ਰਹੇ ਸੀ। ਕੋਈ 3:30 ਵਜੇ ਉਸਨੇ ਮਿਹਰਬਾਨ ਸਿੰਘ ਅਤੇ ਬੱਚਿਆਂ ਦੇ ਘਰ ਵੜਨ ਦੀ ਆਵਾਜ਼ ਸੁਣੀ। ਉਹ ਉੱਠੀ ਤੇ ਉਸਨੇ ਆਪਣੇ ਵਾਲ ਸੰਵਾਰੇ। ਫਿਰ ਉਹ ਬੱਚਿਆਂ ਦੇ ਕੱਪੜੇ ਬਦਲਣ, ਉਹਨਾਂ ਨੂੰ ਕੁਝ ਖਵਾਉਣ ਤੇ ਮਿਹਰਬਾਨ ਸਿੰਘ ਨੂੰ ਚਾਹ ਬਣਾਉਣ ਲਈ ਹੇਠਾਂ ਉਤਰ ਗਈ। ਉਸ ਨੂੰ ਜ਼ਰਾ ਨਿਰਾਸ਼ ਜਿਹੀ ਵੇਖ ਕੇ ਮਿਹਰਬਾਨ ਸਿੰਘ ਬੋਲਿਆ, ਕੀ ਗੱਲ ਜਸਪ੍ਰੀਤ, ਸਿਹਤ ਠੀਕ ਹੈ ਤੇਰੀ? ਮੈਂ ਠੀਕ ਹਾਂ ਡੈਡੀ ਜੀ। ਜ਼ਰਾ ਚਿਹਰਾ ਤੇਰਾ ਉਤਰਿਆ ਹੋਇਆ ਹੈ, ਤਦ ਮੈਂ ਪੁੱਛਿਆ।
ਮਿਹਰਬਾਨ ਨੇ ਜਸਪ੍ਰੀਤ ਵੱਲ ਗੌਰ ਨਾਲ ਤੱਕਿਆ, ਪਰ ਜਸਪ੍ਰੀਤ ਨੇ ਉਸ ਵੱਲ ਪਿੱਠ ਕਰ ਲਈ ਤੇ ਉਸ ਲਈ ਚਾਹ ਬਣਾਉਣ ਵਿੱਚ ਮਸਤ ਹੋ ਗਈ। ਮਿਹਰਬਾਨ ਸਿੰਘ ਬੱਚਿਆਂ ਨੂੰ ਆਪਣੇ ਕੱਪੜੇ ਬਦਲਣ ਦੀ ਤਾਕੀਦ ਕਰਨ ਉਪਰੰਤ ਉਹਨਾਂ ਦੇ ਮਗਰ ਉਹਨਾਂ ਦੇ ਕਮਰੇ ਵੱਲ ਚਲਿਆ ਗਿਆ। ਜਸਪ੍ਰੀਤ ਦਾ ਇੱਕ ਦਿਲ ਕਰਦਾ ਸੀ ਕਿ ਉਹ ਸਭ ਕੁਝ ਮਿਹਰਬਾਨ ਸਿੰਘ ਅੱਗੇ ਉਗਲ ਦੇਵੇ ਤੇ ਪੁੱਛੇ ਕਿ ਜਦੋਂ ਸਭ ਨੂੰ ਪਤਾ ਸੀ ਉਜਾਗਰ ਨਪੁੰਸਕ ਹੈ, ਫਿਰ ਵੀ ਉਸ ਨਾਲ ਉਹਨਾਂ ਨੇ ਮੇਰਾ ਰਿਸ਼ਤਾ ਕਿਉਂ ਕੀਤਾ? ਫਿਰ ਉਹਨੂੰ ਪੁੱਛੇ ਕਿ ਕੀ ਤੁਸੀਂ ਇੰਜ ਤਾਂ ਕੀਤਾ ਤਾਂ ਕਿ ਤੁਸੀਂ ਘਰ ਬਿਠਾ ਕੇ ਮੈਨੂੰ ਨੌਕਰਾਣੀ ਬਣਾ ਕੇ ਰੱਖ ਸਕੋ ਤੇ ਇਹ ਤੁਹਾਡਾ ਪਾਲਿਆ ਹੋਇਆ ਖੋਤਾ ਮੇਰੇ ਨਾਲ ਜ਼ਬਰਦਸਤੀ ਕਰ ਸਕੇ। ਸੋਚਾਂ ਦਾ ਤੂਫਾਨ ਉਸ ਅੰਦਰ ਉਬਲ ਰਹੀ ਚਾਹ ਵਾਂਗ ਉਬਲ ਰਿਹਾ ਸੀ। ਇਹ ਗਲਾਨੀ ਦੀ ਆਂਚ ਅਜੇ ਵੀ ਉਸ ਅੰਦਰ ਸੁਲਗ ਰਹੀ ਸੀ ਤੇ ਉਸ ਅੰਦਰ ਇੱਕ ਖਿਆਲ ਆ ਰਿਹਾ ਸੀ ਤੇ ਦੂਜਾ ਜਾ ਰਿਹਾ ਸੀ। ਫਿਰ ਜਦੋਂ ਉਸਨੇ ਚਾਹ ਵਿੱਚ ਦੁੱਧ ਪਾਇਆ, ਸਦੋਬਾਰੀ ਬੰਦ ਹੋ ਗਈ ਤੇ ਉਸ ਅੰਦਰਲਾ ਤੂਫਾਨ ਵੀ ਹਲਕਾ ਹੋਣ ਲੱਗ ਪਿਆ, ਪਰ ਉਸ ਦੀਆਂ ਪਿੰਨੀਆਂ ਅਜੇ ਵੀ ਕੰਬ ਰਹੀਆਂ ਸੀ। ਅਖੀਰ ਕੁਝ ਸੋਚ ਕੇ ਉਸਨੇ ਭੁਪਿੰਦਰ ਦੀ ਅੱਜ ਦੀ ਕਰਤੂਤ ਆਪਣੇ ਸਹੁਰੇ ਨੂੰ ਨਾ ਦੱਸੀ। ਉਹ ਸ਼ਾਮ ਨੂੰ ਉਡੀਕਣ ਲੱਗੀ, ਕਿਉਂਕਿ ਉਹਦਾ ਮਨ ਕਰ ਰਿਹਾ ਸੀ ਕਿ ਉਹ ਸਭ ਦੇ ਸਾਹਮਣੇ, ਖਾਸ ਤੌਰ ਤੇ ਸੁਖਚੈਨ ਦੇ ਸਾਹਮਣੇ ਭੁਪਿੰਦਰ ਦੀ ਕਰਤੂਤ ਦੱਸੇ। ਬਹੁਤ ਸੋਚ ਵਿਚਾਰ ਕੇ ਸ਼ਾਮ ਨੂੰ ਉਸਨੇ ਭੁਪਿੰਦਰ ਦੀ ਹਰਕਤ ਬਾਰੇ ਕਿਸੇ ਨੂੰ ਕੁਝ ਨਾ ਦੱਸਿਆ। ਖਾਣਾ ਖਾਂਦਿਆਂ ਉਸਨੇ ਵੇਖਿਆ ਕਿ ਭੁਪਿੰਦਰ ਨੇ ਉਸ ਨਾਲ ਬਿਲਕੁਲ ਅੱਖ ਨਹੀਂ ਰਲਾਈ। ਇੰਜ ਉਹ ਸ਼ਾਮ ਵੀ ਆਮ ਸ਼ਾਮਾਂ ਵਾਂਗ ਲੰਘ ਗਈ। ਰਾਤ ਨੂੰ ਜਦੋਂ ਉਹ ਉਜਾਗਰ ਨਾਲ ਪਈ, ਉਸ ਦਾ ਫੇਰ ਮਨ ਕੀਤਾ ਕਿ ਉਹ ਭੁਪਿੰਦਰ ਵਾਲੀ ਹਰਕਤ ਉਸ ਨੂੰ ਦੱਸੇ, ਪਰ ਫਿਰ ਉਸ ਨੂੰ ਖਿਆਲ ਆਇਆ ਕਿ ਉਜਾਗਰ ਨੂੰ ਦੱਸਣ ਦਾ ਕੀ ਲਾਭ ਹੋ ਸਕਦਾ ਕਿ ਇਹ ਆਖ ਦੇਵੇ, ਚੱਲ ਕੋਈ ਨਹੀਂ, ਜਾਂ ਇਹ ਘਰ ਵਿੱਚ ਰੌਲਾ ਹੀ ਪਾ ਦੇਵੇ। ਇੰਜ ਉਹਨੇ ਇਸ ਗੱਲ ਨੂੰ ਆਪਣੇ ਅੰਦਰ ਹੀ ਦਫਨ ਕਰਨ ਦਾ ਮਨ ਬਣਾ ਲਿਆ। ਪਰ ਭੁਪਿੰਦਰ ਦੀ ਕਰਤੂਤ ਤੋਂ ਬਾਅਦ ਉਸ ਅੰਦਰ ਆਪਣੇ ਬੇਵਸ ਹੋਣ ਦਾ ਅਹਿਸਾਸ ਬੜਾ ਜ਼ੋਰ ਫੜਨ ਲੱਗ ਪਿਆ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।